Khoo ਹਮੇਸ਼ਾ ਗੋਲ ਕਿਉਂ ਹੁੰਦਾ ਹੈ, ਭਾਵੇਂ ਉਹ ਦੁਨੀਆ ਦੇ ਵਿੱਚ ਕਿਤੇ ਵੀ ਹੋਵੇ? ਨਾ ਵਰਗਾਕਾਰ, ਨਾ ਹੀ ਤਿਕੋਣਾ। ਹੈਰਾਨ ਕਰ ਦੇਵੇਗਾ ਇਸ ਦੇ ਪਿੱਛੇ ਦਾ ਇੱਕ ਕਾਰਨ। ਪਾਣੀ ਨੂੰ ਜੀਵਨ ਮੰਨਿਆ ਜਾਂਦਾ ਹੈ ਤੇ ਪੁਰਾਣੇ ਸਮਿਆਂ ਦੇ ਵਿੱਚ ਘਰ ਦੇ ਵਿੱਚ ਪੀਣ ਵਾਲਾ ਪਾਣੀ ਪ੍ਰਾਪਤ ਕਰਨ ਦਾ ਇੱਕ ਹੀ ਸਾਧਨ ਸੀ Khoo. ਹਰ ਘਰ ਦੇ ਵਿੱਚ Khoo ਹੁੰਦੇ ਸੀ। ਹਾਲਾਂਕਿ ਹੌਲੀ-ਹੌਲੀ ਦੁਨੀਆ ਬਦਲ ਗਈ ਅਤੇ ਟੂਟੀਆਂ ਤੇ ਟੈਂਕਾਂ ਨੇ Khoo ਦੀ ਜਗ੍ਹਾ ਲੈ ਲਈ। ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਬਣੇ ਖੂਹਾਂ ਦੀ ਦਿੱਖ ਗੋਲ ਕਿਉਂ ਹੁੰਦੀ ਹੈ? ਇਸ ਖਾਸ ਸ਼ਕਲ ਦੇ ਪਿੱਛੇ ਇੱਕ ਬਹੁਤ ਵੱਡਾ ਰਾਜ਼ ਛੁਪਿਆ ਹੋਇਆ ਹੈ। ਬਹੁਤ ਸਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਸਰਕੂਲਰ ਹੋਣ ਦੇ ਪਿੱਛੇ ਹੈਰਾਨੀਜਨਕ ਕਾਰਨ ਨਹੀਂ ਪਤਾ। ਆਓ ਜਾਣਦੇ ਹਾਂ ਇਸ ਬਾਰੇ ਅੱਜ ਦੀ ਇਸ ਰਿਪੋਰਟ ਦੇ ਵਿੱਚ। ਬਹੁਤ ਸਾਰੀ ਮਿੱਟੀ ਪੁੱਟ ਕੇ Khoo ਬਣਾਇਆ ਜਾਂਦਾ ਸੀ। ਇਹ Khoo ਸਾਰੇ ਘਰੇਲੂ ਕੰਮਾਂ ਦੇ ਲਈ ਪਾਣੀ ਦਾ ਮੁੱਖ ਸਰੋਤ ਹੁੰਦਾ ਸੀ। ਉਂਝ ਹੁਣ ਅਜਿਹੇ Khoo ਕੁਝ ਕੁ ਘਰਾਂ ਜਾਂ ਫਿਰ ਪਿੰਡਾਂ ਦੇ ਵਿੱਚ ਹੀ ਨਜ਼ਰ ਆਉਂਦੇ ਆ। ਜੇਕਰ ਤੁਸੀਂ ਪੇਂਡੂ ਖੇਤਰਾਂ ਦੇ ਵਿੱਚ ਕੁਝ ਪੁਰਾਣੇ ਘਰਾਂ ਦੇ ਵਿੱਚ ਜਾ ਕੇ ਦੇਖੋਗੇ ਤਾਂ ਤੁਸੀਂ ਇਹ ਗੱਲ ਜ਼ਰੂਰ ਨੋਟ ਕੀਤੀ ਹੋਵੇਗੀ ਕਿ ਘਰ ਦਾ ਸਾਰਾ ਕੰਮ ਇਸੇ ਹੀ Khoo ਦੇ ਪਾਣੀ ਦੇ ਨਾਲ ਹੁੰਦਾ ਹੈ। ਹਾਲਾਂਕਿ ਤੁਸੀਂ ਇਹ ਵੀ ਜ਼ਰੂਰ ਦੇਖੋਗੇ ਕਿ ਸਾਰੇ Khoo ਆਮ ਤੌਰ ਤੇ ਆਕਾਰ ਦੇ ਵਿੱਚ ਗੋਲ ਹੁੰਦੇ ਨੇ। ਅਸਲ ਦੇ ਵਿੱਚ ਗੋਲ Khoo ਦੂਜੇ ਖੂਹਾਂ ਦੇ ਨਾਲੋਂ ਬਹੁਤ ਮਜ਼ਬੂਤ ਹੁੰਦੇ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਗੋਲ Khoo ਦੇ ਵਿੱਚ ਕੋਨੇ ਨਹੀਂ ਹੁੰਦੇ, ਜਿਸ ਕਾਰਨ Khoo ਦੇ ਆਲੇ ਦੁਆਲੇ ਪਾਣੀ ਦਾ ਦਬਾਅ ਬਰਾਬਰ ਰਹਿੰਦਾ ਹੈ। ਜਦੋਂ ਕਿ ਜੇਕਰ Khoo ਗੋਲ ਨਹੀਂ ਬਲਕਿ ਚੌਰਸ ਹੋਵੇ ਤਾਂ ਪਾਣੀ ਦਾ ਦਬਾਅ ਸਿਰਫ ਚਾਰ ਕੋਨਿਆਂ ਤੇ ਹੋਵੇਗਾ। ਇਸ ਕਾਰਨ ਇਹ Khoo ਜ਼ਿਆਦਾ ਦੇਰ ਤੱਕ ਨਹੀਂ ਚੱਲੇਗਾ। ਇਸ ਤੋਂ ਇਲਾਵਾ Khoo ਦੇ ਡਿੱਗਣ ਦਾ ਖਤਰਾ ਵੀ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਇਸੇ ਲਈ ਦੁਨੀਆ ਭਰ ਦੇ ਵਿੱਚ Khoo ਗੋਲ ਆਕਾਰ ਦੇ ਵਿੱਚ ਬਣਾਏ ਜਾਂਦੇ ਨੇ। ਤੁਸੀਂ ਦੇਖੋਗੇ ਕਿ ਸਾਡੇ ਘਰਾਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਕਟੋਰੀਆਂ, ਪਲੇਟਾਂ, ਬਾਲਟੀਆਂ, ਇਹ ਸਭ ਚੀਜ਼ਾਂ ਵੀ ਗੋਲ ਹੁੰਦੀਆਂ। ਜੇਕਰ Khoo ਨੂੰ ਚੌਰਸ ਜਾਂ ਫਿਰ ਤਿਕੋਣਾ ਬਣਾਇਆ ਜਾਵੇ ਤਾਂ ਕੋਨਿਆਂ ਤੇ ਪਾਣੀ ਦਾ ਦਬਾਅ ਇੰਨਾ ਜ਼ਿਆਦਾ ਹੋਵੇਗਾ ਕਿ ਉਹ ਬਹੁਤ ਜਲਦੀ ਟੁੱਟ ਜਾਣਗੇ। Khoo ਦੇ ਗੋਲ ਆਕਾਰ ਕਾਰਨ ਪਾਣੀ ਦਾ ਦਬਾਅ ਸਾਰੀਆਂ ਕੰਧਾਂ ਤੇ ਬਰਾਬਰ ਰਹਿੰਦਾ ਹੈ। ਇਹੀ ਕਾਰਨ ਹੈ ਕਿ ਇਸ ਦੀ ਮਜ਼ਬੂਤੀ ਕਰਕੇ ਇਹ ਜਲਦੀ ਨਹੀਂ ਡਿੱਗਦਾ। ਗੋਲ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਗੋਲ Khoo ਨੂੰ ਵਰਗ ਜਾਂ ਫਿਰ ਤਿਕੋਣੀ Khoo ਦੇ ਨਾਲੋਂ ਆਕਾਰ ਦੇਣਾ ਬਹੁਤ ਸੌਖਾ ਹੁੰਦਾ ਹੈ। ਆਮ ਤੌਰ ਤੇ Khoo ਨੂੰ ਡਰਿਲਿੰਗ ਰਾਹੀਂ ਬਣਾਇਆ ਜਾਂਦਾ ਹੈ ਅਤੇ ਇਹ ਪਤਾ ਲੱਗਾ ਕਿ ਗੋਲ ਆਕਾਰ ਦੇ ਵਿੱਚ ਡਰਿਲ ਕਰਕੇ Khoo ਬਣਾਉਣਾ ਬਹੁਤ ਆਸਾਨ ਹੈ। ਹਾਲਾਂਕਿ Nirpakh Post ਦੇ ਵੱਲੋਂ ਅਜਿਹੀ ਜਾਣਕਾਰੀ ਦੀ ਪੁਸ਼ਟੀ ਬਿਲਕੁਲ ਵੀ ਨਹੀਂ ਕੀਤੀ ਜਾਂਦੀ। ਇਸ ਰਿਪੋਰਟ ਦਾ ਮੁੱਖ ਮਕਸਦ ਉਦੇਸ਼ ਤੁਹਾਡੇ ਆਮ ਗਿਆਨ ਨੂੰ ਵਧਾਉਣਾ ਹੈ। ਅਸੀਂ ਇਹ ਜਾਣਕਾਰੀ ਵੱਖ-ਵੱਖ ਵੈਬਸਾਈਟਾਂ ਤੋਂ ਇਕੱਤਰ ਕੀਤੀ ਹੈ। ਅੰਤਿਮ ਰਾਏ ਦੇ ਲਈ ਮਾਹਿਰਾਂ ਦੇ ਨਾਲ ਸੰਪਰਕ ਕਰਨਾ ਬਹੁਤ ਹੀ ਜ਼ਰੂਰੀ ਹੈ। ਬਾਕੀ ਤੁਹਾਡੇ ਅਗਰ ਇਸ ਬਾਬਤ ਕੋਈ ਵਿਚਾਰ ਨੇ ਤਾਂ ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪਾਇਓ ਤੇ ਨਾਲ ਹੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਇਹ ਵੀ ਦੱਸਿਓ ਕਿ ਕੀ ਤੁਹਾਡੇ ਘਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕਿਤੇ ਕੋਈ ਖੂਹ ਵਾਲਾ ਘਰ ਹੈ? ਜੇਕਰ ਹੈ ਤਾਂ ਤੁਸੀਂ ਸਾਨੂੰ ਉਸ ਇਲਾਕੇ ਦਾ ਨਾਮ ਜ਼ਰੂਰ ਦੱਸਿਓ।